ਕੱਲ ਨੂੰ ਆਉਂਦੇ ਆਣ ਕੇ ਕਹੇ ਵੀ ਮੇਰੇ ਮੁੰਡੇ ਦੇ ਨਾਂ ਲਾ ਦਿਓ ਸਭ ਕੁਛ।
ਨਹੀਂ ਪੁੱਤ, ਉਹ ਸਾਰੀ ਗੱਲ ਕਰਾਂਗੇ।
ਹਾਂਜੀ।
ਜੇ ਤਾਂ ਕੁੜੀ ਨੂੰ ਚੰਗਾ ਜਾਣੂ ਤੇ ਫਿਰ ਗਾੜੀ ਵੇਖਾਂਗੇ।
ਓਏ ਆਹੋ।
ਹੁਣ ਇਹ ਆ ਮਿਲਣਾ ਤਾਂ ਉਹਨੇ ਹੀ ਆ ਮਾਵਾਂ ਵਾਂਗੂ।
ਹਾਂਜੀ।
ਚੱਲ ਜੇ ਮੁੰਡਾ ਮਗਰੋਂ ਵੀ ਲੈ ਕੇ ਆਉਣਾ ਉਹਨੇ, ਕੋਈ ਗੱਲ ਨੀ ਗੀ, ਭਰਾਵਾਂ ਵਾਂਗੂ ਕੁੜੀ ਨੂੰ ਮਿਲੂਗਾ, ਦਿਨਾਂ ਵਾਰਾਂ ਤੇ ਜਾਊਗਾ।
ਹੂੰ ਹੂੰ।
ਉਹ ਬਾਕੀ ਪੁੱਤ ਤੂੰ ਫਿਕਰ ਨਾ ਕਰ, ਅਸੀਂ ਸਾਰੀ ਗੱਲਬਾਤ ਕਰਕੇ ਫੇਰ ਇਹ ਕੰਮ ਕਰਾਂਗੇ। ਲਵਲੀ।
ਨਹੀਂ ਆ ਗਏ ਲੱਗਦਾ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਪੁੱਤ?
ਇਹ ਅੰਦਰ ਬਹਿਣਾ ਕਿ ਇੱਥੇ?
ਇੱਥੇ
ਉਹ ਇੱਥੇ ਬਹਿ ਜਾਂਦੇ ਆ।
ਇੱਥੇ ਬਹਿ ਜਾਓ।
ਬਹਿ ਜਾਂਦੇ ਆ।
ਆ ਲਓ। ਓਏ।
ਬਹਿ ਜਾ ਲਵਲੀ।
ਹੋਰ ਸੁਣਾਓ, ਠੀਕ ਠਾਕ?
ਆਹੋ ਠੀਕ ਠਾਕ ਆ। ਛੁੱਟੀ ਹੈ?
ਹਾਂਜੀ, ਅੱਜ ਛੁੱਟੀ ਆ ਸਰਕਾਰੀ।
ਅੱਛਾ ਅੱਛਾ।
ਹਾਂਜੀ, ਤੇ ਉਹ ਮੈਂ ਵੀ ਸ਼ਹਿਰ ਚੱਲ ਚੱਲਿਆ ਸੀ, ਮੇਰੇ
ਚਲੋ
ਅੱਛਾ ਅੱਛਾ।
ਦਿਮਾਗ ਚੋਂ ਨਿਕਲ ਗਿਆ ਵੀ ਰਾਤੀ ਤੁਹਾਡਾ ਫੋਨ ਆਇਆ ਸੀ।
ਆਹ ਮੈਂ ਤਾਂ ਰਾਤੀ ਤਾਂ ਹੀ ਕੀਤਾ ਸੀ, ਮੈਂ ਛੁੱਟੀ ਹੋਣੀ ਆ।
ਤੇ ਉਹ ਕਾਗਜ਼ ਪੱਤਰ ਜੇ ਦੇਣੇ ਸੀ ਸ਼ਹਿਰ ਕਿਸੇ ਨੂੰ, ਤੇ ਉਹ ਫੜਾਉਣ ਚੱਲ ਚੱਲਿਆ ਸੀ, ਤੇ ਫਿਰ ਮੈਂ ਗਿਆ ਨਹੀਂ, ਮੈਂ ਕਿਹਾ ਚੱਲ ਆਉਣ ਵਾਲੇ ਹੋਣੇ ਆ।
ਅੱਛਾ ਅੱਛਾ।
ਹੋਰ ਸੁਣਾਓ?
ਤੇ ਗੁੜੀਆ ਕਰਨ ਡਈ ਆ?
ਗੁੜੀਆ ਅੰਦਰ ਹੀ ਆ, ਉਹਨੂੰ ਵੀ ਦਵਾਈ ਲਿਆ ਕੇ ਦਿੱਤੀ ਉਹ।
ਠੀਕ
ਉਹ ਹੱਥ
ਅੱਛਾ ਠੀਕ ਨਹੀਂ?
ਆ ਹੁਣ?
ਜਿਹਾ ਜਿਹੜਾ ਸੜਿਆ ਸੀ ਉਦਣ।
ਠੀਕ ਵਾ ਹੁਣ?
ਅੱਛਾ ਅੱਛਾ।
ਉਹ ਠੀਕ ਭੂਆ ਜੀ ਕਾਹਦੀ ਆ, ਪਾਣੀ 'ਚ ਹੱਥ ਪਾਉਣੋਂ ਨੀ ਗਾ ਹਟਦੀ।
ਹਾਂ। ਅੱਛਾ।
ਜਦੋਂ ਕਿਤੇ ਮੈਂ ਚੱਲ ਜਾਣਾ ਨਾ ਬਾਹਰ, ਕਦੀ ਕੱਪੜੇ ਧੋਣ ਡੈ ਪਾ, ਕਦੀ ਭਾਂਡੇ ਮਾਂਜਣ ਡੈ ਪਾ, ਤੇ ਉਹ ਉਂਗਲ ਹੀ ਗਲ ਗਈ ਆ।
ਹੂੰ। ਲੈ ਦੱਸ ਹਾਂ।
ਤੇ ਹੁਣ ਲਿਆ ਕੇ ਦਿੱਤੀ ਦਵਾਈ।
ਕਿਸੇ ਚੰਗੇ ਡਾਕਟਰ ਨੂੰ ਵਿਖਾਉਣਾ ਸੀ।
ਨਹੀਂ, ਡਾਕਟਰ ਤੇ ਆਂਦਾ ਵੀ ਇਹਨੂੰ ਭਿੱਜਣ ਨਾ ਦੇ, ਤੇ ਫੇਰ ਭੇਜ ਲੈਂਦੀ ਆ।
ਇਹ ਹਟਦੀ ਨਹੀਂ ਇਹਨਾਂ, ਉਹ ਨਿਆਣੀ ਹੈਗੀ ਆ।
ਆਹੋ।
ਚੱਲ ਵਧਾਉਣ ਵੱਧ ਗਿਆ ਫਿਰ ਔਖਾ ਹੋਊਗਾ।
ਨਹੀਂ, ਹੁਣ ਉਹ ਕੀਤੀ ਤੇ ਹੈਗੀ ਆ, ਤੇ ਉਹਨੇ ਟੱਲੀ ਜੀ ਤੇ ਬੱਧੀ ਆ, ਟੂਬ ਟਾਪ ਦਿੱਤੀ ਸੀ ਉਹਨੇ।
ਹੂੰ।
ਉਹ ਕਹਿੰਦਾ ਮੈਂ ਪੱਟੀ ਕਰ ਦਿੰਦਾ ਵਾ।
ਅੱਛਾ।
ਚੱਲ ਕੋਈ ਨੀ, ਦੋ ਚਾਰ ਦਿਨ ਭਾਂਡੇ ਭੁੰਡੇ ਆਪ ਸਾਫ਼ ਕਰ ਲਿਓ, ਹੋਰ ਕੀ ਕਰਨਾ ਫਿਰ।
ਆਹੋ। ਨਹੀਂ ਨਹੀਂ, ਉਹ ਕਰ ਤੇ ਲਈ ਦੇ, ਫਿਰ ਮਗਰੋਂ ਹਟਦੀ ਨਹੀਂ ਆ। ਇਹ ਤੁਸੀਂ ਵੀ ਕੰਮ ਤੇ ਚੱਲ ਜਾਂਦੇ ਜੇ, ਫਿਰ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਉਹ ਨਿਆਣੀ ਆ ਯਾਰ ਹਟਣਾ।
ਤੁਹਾਨੂੰ ਪਤਾ ਕਈ ਕੁਛ ਸੋਚਦਾ ਨਿਆਣਾ ਫਿਰ।
ਓਏ ਆਹੋ ਇਹ ਤਾਂ ਹੈ ਹੀ ਆ।
ਤੇ ਮੈਂ ਪਾਣੀ ਲਿਆਉਣਾ ਤੁਹਾਡੇ ਹੱਥ ਘੁੱਟ।
ਵੇਖ ਲਾ ਕੋ ਹਾਲ ਵਾ ਇਹਨਾਂ ਦਾ।
ਉਹੀ ਗੱਲ ਆ ਨਾ, ਮਾਵਾਂ ਤੋਂ ਬਿਨਾਂ ਨੀ ਕੋਈ ਹਾਲ ਹੁੰਦਾ। ਹੁਣ ਨਿਆਣੀ ਆ, ਭਾਂਡੇ ਖਿਲਰੇ ਵੀ ਬੁਰੇ ਲੱਗਦੇ ਆ, ਕੰਮ ਤੇ ਕਰਨਾ ਆਪ ਹੀ ਪੈਂਦਾ ਹੀ ਆ। ਚੱਲ ਇੱਕ ਗੱਲੋਂ ਤਾਂ ਚੰਗਾ ਵਾ, ਕੰਮ ਦੀ ਬੋਝਾ ਪਊਗੀ।
ਉਹ ਕੰਮ ਉਹਨੇ ਵਿਚਾਰੀ ਨੇ ਕੀ ਕਰਨਾ ਵਾ, ਉਂਗਲ ਤੇ ਉਹਦੀ ਸੜੀ ਆ।
ਚੱਲ ਹੁਣ ਖਲਾਰਾ ਪਿਆ ਵੇਖ ਕੇ ਵੀ ਨਾ ਹੋਰ ਤਰ੍ਹਾਂ ਹੁੰਦਾ ਨਿਆਣੀ ਨੂੰ। ਭਾਂਡੇ ਹੀ ਪਏ ਹੋਣ ਤਾਂ ਮਾਂਜਣੇ ਪੈਣੇ।
ਆ ਲਓ।
ਓਏ।
ਤੂੜੀ ਬਣ ਗਈ ਜੇ?
ਆ ਬਣ ਗਈ।
ਅੱਛਾ ਅੱਛਾ, ਚੱਲ ਵਧੀਆ ਵਾ, ਸਾਡੇ ਤੇ ਇੱਥੇ ਅੱਗ ਉੱਗ ਬਥੇਰੀ ਲੱਗਣ ਡਈ।
ਬੜੇ ਥਾਵਾਂ ਤੇ ਲੱਗੀ ਅੱਗ ਉੱਗ।
ਉਹ ਸਾਡੇ ਵੀ ਇਹੋ ਹਾਲ ਵਾ, ਲੋਕੀ ਹਟਦੇ ਨਹੀਂ ਆ।
ਹਾਂਜੀ। ਉਹ ਆ ਬੱਤੀ ਬੁੱਤੀ ਦੇ ਚੰਗਿਆੜਾ ਜਿਹਾ ਡੇ ਪੈਂਦਾ ਤੇ ਉਹਨਾਂ ਤੁਰਿਆ ਰਹਿੰਦਾ ਮੁੜ ਕੇ ਕੰਮ।
ਇਹੋ ਇਹ ਤੇ ਹੈ ਹੀ ਆ।
ਨਾੜ ਸੁੱਕੇ ਆ ਤੁਹਾਨੂੰ ਪਤਾ।
ਉਹ ਲੋਕੀ ਸ਼ੈਤਾਨੀ ਨਾਲ ਵੀ ਲਾ ਲੂ ਲੈਂਦੇ ਆ।
ਹਾਂਜੀ।
ਚੱਲ ਇਹ ਆ ਵੀ ਤੂੜੀ ਤਾੜੀ ਅੰਦਰ ਪਈ ਹੋਵੇ, ਫਿਕਰ ਜਿਹਾ ਮੁੱਕਾ ਹੁੰਦਾ ਵਾ, ਕੰਮ ਸਾਂਭਿਆ ਗਿਆ ਵਾ ਸਾਰਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਬਹਿ ਜਾ।
ਹੱਥ ਠੀਕ ਆ ਹੁਣ?
ਹਾਂਜੀ, ਹੁੰਦੀ ਹੈ ਜੇ ਥੋੜੀ ਥੋੜੀ ਪੀੜ।
ਚੱਲ ਗਿੱਲਾ ਗੁੱਲਾ ਨਾ ਕਰਿਆ ਕਰ, ਪਾਣੀ ਪੂਣੀ ਵਾਲਾ ਕੰਮ ਨਾ ਕੀਤਾ।
ਹਟਦੀ ਨਹੀਂ ਆ, ਮੈਂ ਤੇ ਬੜਾ ਸਮਝਾਉਣਾ ਮੈਨੂੰ।
ਤੇ ਦਵਾਈ ਵੀ ਨੀਗਾ ਖਾਂਦੀ, ਆਂਦੀ ਕੌੜੀ ਲੱਗਦੀ ਆ ਇਹ।
ਚੱਲ ਆਪ ਦੇਤੀ ਟਾਈਮ ਨਾਲ, ਲੱਗਦੀ ਤਾਂ ਕੌੜੀ ਆ, ਹੁਣ ਕੀ ਕਰਨਾ ਫਿਰ, ਦੁੱਖ ਕਰਕੇ ਖਾਣੀ ਪੈਣੀ ਆ।
ਇਹਨੂੰ ਟੀਕਾ ਟਾਕਾ ਲਵਾਉਣਾ ਸੀ।
ਜੇ ਨਾ ਪਊਗਾ ਫਰਕ ਤੇ ਫਿਰ ਲਵਾ ਦਾਂਗੇ ਟੀਕਾ ਵੀ।
ਲਈ ਏਦਾਂ ਕਰ ਹਾਂ, ਆਪਣੀ ਚਾਚੀ ਨੂੰ ਮਾਰ ਹਾਂ ਆਵਾਜ਼, ਮੈਂ ਉਹਦੇ ਨਾਲ ਗੱਲ ਕਰਾਂ, ਗੱਲ ਕਰਨੀ ਆ, ਅਸੀਂ ਕੋਈ ਸਲਾਹ ਮਸ਼ਵਰਾ ਕਰੀਏ ਉਹਦੇ ਨਾਲ।
ਗੋਪੀ, ਤੂੰ ਆ ਲੈ ਜਾ ਅੰਦਰ, ਤੇ ਹੁਣ ਚਾਹ ਨਾ ਬਣਾਉਂਦਾ ਵੀ ਮੈਂ ਬਣਾਉਣਾ ਵਾ ਬਾਅਦ ਚੋਂ।
ਨਹੀਂ ਨਹੀਂ, ਚਾਹ ਅਸੀਂ ਪੀਣੀ ਨਹੀਂ ਆ ਤੇ।
ਉਹ ਚਲੋ ਘੁੱਟ ਘੁੱਟ ਪੀ ਲਿਓ। ਤੇ ਭੂਆ ਜੀ, ਕੀ ਗੱਲ ਹੋ ਗਈ? ਕਿਹੜੀ ਸਲਾਹ ਕਰਨੀ ਜੀ?
ਗੱਲ ਕਾਹਦੀ ਹੋਣੀ ਆ, ਤੇਰੇ ਰਿਸ਼ਤੇ ਬਾਰੇ ਸੋਚੀਏ ਕਰੀਏ ਕੁਝ। ਹੁਣ ਨਿਆਣੀ ਆ, ਹੱਥ ਉਹਦਾ ਸੜਿਆ ਵਾ, ਕਿੱਦਾਂ ਘਰ ਕੰਮ ਚੱਲਣਾ ਵਾ? ਰੋਟੀ ਪਾਣੀ ਤੇ ਬਣਿਆ ਮਿਲੂ ਤੁਹਾਨੂੰ ਦੋਵਾਂ ਜਣਿਆਂ ਨੂੰ?
ਚਲੋ ਕੋਈ ਗੱਲ ਨਹੀਂ, ਮੈਂ ਲਿਆਉਣਾ ਆਵਾਜ਼ ਮਾਰ ਕੇ ਉਹਨਾਂ ਨੂੰ।
ਆ ਲਿਆ ਮੇਰਾ ਪੁੱਤ ਮਾਰ ਕੇ ਆਵਾਜ਼। ਇਹ ਨਾ ਹੋਏ ਮੇਰੇ ਤੇ ਹੀ ਰਹਿਓ, ਸਾਰੀ ਗੱਲ ਆਪ ਕਰਿਓ, ਫਿਰ ਕਹਿਣਾ ਵਾ ਰਮਨ ਮੈਂ ਤਾਂ ਬੋਲਿਆ ਹੀ ਨਹੀਂ, ਤੂੰ ਹੀ ਸਾਰੀਆਂ ਗੱਲਾਂ ਕੀਤੀਆਂ।
ਤੂੰ ਗੱਲ ਤੇ ਛੇੜੇਂਗੀ।
ਕੋਈ ਨਹੀਂ, ਗੱਲ ਮੈਂ ਛੇੜ ਦੂੰਗੀ।
ਆ ਤੇ ਬਾਕੀ ਮੈਂ ਕਰ ਲੂੰਗਾ ਆਪੇ ਹੀ।
ਆਹੋ, ਆਪਣੇ ਹਿਸਾਬ ਨਾਲ ਕਰ ਲਿਓ, ਫੇਰ ਨਾ ਕਿਹੋ ਵੀ ਕੱਲ ਨੂੰ ਮੇਰੀ ਬੇਇੱਜ਼ਤੀ ਕਰਵਾਈ ਆ ਤੇ ਇਦਾਂ ਵਾ ਤੇ ਉਦਾਂ ਵਾ।
ਚੱਲ ਕੋਈ ਨਹੀਂ, ਹਾਲਾਂ ਤੇ ਮੈਂ ਕਰ ਲੈਂਦਾ ਗੱਲ।
ਚਲੋ ਠੀਕ ਆ।
ਲੈ, ਚਾਚੀ ਘਰੇ ਲੰਮੇ ਪਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਜਾ।
ਲੰਮੇ ਪਏ ਜੇ?
ਆ ਲੰਮੇ ਪੈ ਗਈ ਆ, ਵਿਹਲੀ ਸੀ ਮੈਂ, ਚੱਲ ਜਰਾ ਕੁ ਲੰਮੇ ਪੈ ਜਾਂਦੀ।
ਅੱਛਾ ਅੱਛਾ।
ਹੂੰ।
ਦਲਜੀਤ ਗਿਆ ਕਿਤੇ?
ਉਹ ਬੰਬੀ ਤੇ ਗਿਆ ਸੀ, ਮੁੜਿਆ ਹੀ ਨਹੀਂ ਅਜੇ।
ਕਣਕ ਕੁਣਕ ਚਾਚੀ ਜੀ ਠੀਕ ਹੀ ਨਿਕਲ ਆਈ ਫਿਰ?
ਹਾਂ, ਵਧੀਆ ਨਿਕਲ ਆਈ ਆ।
ਚਲੋ ਵਧੀਆ ਵਾ।
ਹਾਂ, ਦਲਜੀਤ ਵੀ ਆਉਣ ਵਾਲਾ ਹੀ ਆ, ਬੰਬੀ ਤੇ ਗਿਆ ਸੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਆ ਜਾਂਦਾ ਆਪੇ।
ਆਉਣ ਵਾਲਾ ਹੀ ਆ ਉਹ ਵੀ। ਹੂੰ। ਹੋਰ ਫਿਰ ਕੀ ਕਰਦਾ ਆਇਆ ਵਾਂ?
ਉਹ ਕੋਹ ਨਹੀਂ ਚਾਚੀ ਜੀ, ਕਰਦੇ ਕੀ ਆਉਣਾ ਵਾ।
ਹੂੰ।
ਭੂਆ ਜੀ ਆਏ ਸੀ।
ਅੱਛਾ, ਹੁਣ ਆਏ ਆ?
ਕੋਈ ਆਹੋ ਹੋ ਗਿਆ ਅੱਧਾ ਕੁ ਘੰਟਾ ਉਹਨਾਂ ਨੂੰ ਆਇਆਂ ਨੂੰ।
ਅੱਛਾ।
ਤੇ ਉਹ ਕਹਿਣ ਡਏ ਸੀ ਵੀ ਚਾਚੀ ਨੂੰ ਬੁਲਾ ਕੇ ਲਿਆ, ਕੋਈ ਸਲਾਹ ਕਰਨੀ ਹੈ।
ਆਹੋ, ਆਉਣ ਲੱਗੀ ਸੀ, ਉਹ ਜਾਂ ਦਲਜਿੰਦਰ ਵੀ ਆਖਣ ਡਈ ਜਾਣਾ ਵਾ, ਤੇ ਮੈਂ ਆਉਣ ਲੱਗੀ ਸੀ ਉਸ ਤਰ੍ਹਾਂ ਵੀ।
ਅੱਛਾ ਅੱਛਾ, ਉਧਰ ਆਉਣ ਲੱਗੇ ਸੀ?
ਆਹੋ, ਤੇ ਮੈਂ ਕਿਹਾ ਨਾਲ ਚੱਲ ਕੁੜੀ ਕੁੜੀ ਨਾਲ ਕੋਈ ਕੰਮ ਕੁੰਮ ਜਿਹੜਾ ਹੋਊਗਾ ਕਰਾ ਲਏਗੀ ਨਾਲ।
ਠੀਕ ਆ। ਕੰਮ ਕੁੰਮ ਤੇ ਤੁਹਾਨੂੰ ਪਤਾ ਮੈਂ ਕਰ ਹੀ ਲੈਣਾ ਵਾ, ਤੇ ਉਹ ਅੱਜ ਉਦਾਂ ਵੀ ਛੁੱਟੀ ਸੀ।
ਹੂੰ। ਅੱਛਾ।
ਉਦਾਂ ਮੈਂ ਸ਼ਹਿਰ ਨੂੰ ਚੱਲਿਆ ਤੇ ਮੈਨੂੰ ਮੁੜ ਕੇ ਚੇਤਾ ਆ ਗਿਆ ਭੂਆ ਨੇ ਆਉਣਾ ਵਾ। ਉਹਨਾਂ ਰਾਤੀ ਫੋਨ ਕਰਤਾ ਸੀ।
ਅੱਛਾ।
ਹਾਂਜੀ, ਤੇ ਤੁਸੀਂ ਆ ਜਾਓ ਫਿਰ ਉਧਰ ਨੂੰ, ਡੇ ਸੱਦਣ।
ਕੋ ਕੋਈ ਨਹੀਂ, ਆ ਜਾਂਦੇ ਆ।
ਆਹੋ, ਲੈ ਆਇਓ ਫਿਰ ਭਾਬੀ ਨੂੰ ਵੀ ਨਾਲ ਹੀ।
ਆਹੋ, ਲਿਆਉਣੀ ਆ, ਉਹ ਵੀ ਆਖਣ ਡਈ ਮੈਂ ਜਾਣਾ ਵਾ, ਤੇ ਮੈਂ ਚੱਲ ਲੈ ਜਾਂਦੀ ਹਾਂ ਨਾਲ ਹੀ ਉਹਨੂੰ ਵੀ।
ਚਲੋ ਠੀਕ ਆ, ਆ ਜਾਓ ਫਿਰ, ਮੈਂ ਬੈਠਾ ਉਹਨਾਂ ਲਾਗੇ। ਹੈਂ, ਆ ਜਾਓ।
ਆ ਚੱਲ ਤੂੰ।
ਜੀ ਠੀਕ ਆ, ਵਧੀਆ। ਗਏ ਨਹੀਂ ਤੁਸੀਂ ਅੱਜ? ਠੀਕ ਆ, ਠੀਕ ਆ। ਹੋਰ ਠੀਕ ਠਾਕ? ਹਾਂਜੀ, ਦਲਜੀਤ ਵੀ ਗਿਆ ਸੀ ਬਾਹਰ ਨੂੰ, ਆਉਣ ਹੀ ਵਾਲਾ ਵਾ ਬਸ। ਠੀਕ ਆ ਉਹ ਵੀ। ਨਹੀਂ ਨਹੀਂ, ਠੀਕ ਠਾਕ ਆ ਸਾਰੇ।
ਨਹੀਂ ਜਾਂਦਾ ਵਾ, ਕਾਲਜ ਤੇ ਜਾਂਦਾ ਵਾ। ਨਹੀਂ ਠੀਕ ਵਾ, ਉੱਦਾਂ ਹੀ ਵੈਸੇ ਹੀ ਨਹੀਂ ਚੁੱਕਿਆ ਗਿਆ ਹੋਣਾ ਉਹਦੇ ਕੋਲ ਫੋਨ। ਕੋਈ ਨਹੀਂ ਆਉਂਦਾ ਵਾ ਤੇ ਮੈਂ ਕਰਾ ਦੂੰਗੀ ਗੱਲ ਤੁਹਾਡੀ ਉਹਦੇ ਨਾਲ।
ਦਲਜਿੰਦਰ,
ਹਾਂਜੀ ਮੰਮੀ।
ਉਰੇ ਆਇਆ ਜਰਾ ਕੁ।
ਮੈਂ ਤੁਹਾਨੂੰ ਬਾਅਦ ਚ ਕਰਦੀ ਹਾਂ, ਮੰਮੀ ਬੁਲਾਉਂਦੇ ਆ, ਕੰਮ ਹੋਣਾ ਵਾ ਕੋਈ ਉਹਨਾਂ ਨੂੰ। ਚਲੋ ਠੀਕ ਆ। ਪਤਾ ਨਹੀਂ ਕੀ ਕਹਿਣਾ ਈ ਮੰਮੀ ਨੇ। ਹਾਂਜੀ ਮੰਮੀ ਜੀ।
ਉਹ ਆਇਆ ਸੀਗਾ ਲਵਲੀ।
ਭਾਜੀ ਆਏ?
ਆਹੋ, ਤੇ ਉਹ ਆਂਦਾ ਭੂਆ ਆਈ ਆ ਇਹ। ਤੇ ਆ ਸੱਦਣ ਡਏ ਆ ਤੁਹਾਨੂੰ, ਤੇ ਮੈਂ ਕਿਹਾ ਚੱਲ ਪਾ ਲਾ ਕੱਪੜੇ ਤੂੰ ਤੇ ਚੱਲ ਫਿਰ ਜਾਈਏ ਜਰਾ।
ਅੱਛਾ, ਭੂਆ ਜੀ ਆਏ ਆ। ਚਲੋ ਜਾ ਆਉਂਦੇ ਆ।
ਨਾਲੇ ਚਾਹ ਨਾਲੇ ਜਰਾ ਕੁ ਚੱਲ ਤੂੰ ਚਾਹ ਪਾਣੀ ਬਣਾ ਲਈ ਲਾਗੇ ਉਹਦੇ।
ਨਹੀਂ ਨਹੀਂ, ਮੈਂ ਤਾਂ ਅੱਗੇ ਕਹਿਣ ਡਈ ਸੀ ਆ ਫੋਨ ਆ ਗਿਆ ਸੀਗਾ ਤੇ ਉਹ ਸੁਣਨ ਡੈ ਪਈ ਸੀਗੀ ਤੇ ਬਸ ਚੱਲੇ ਸੀ ਹੁਣ ਉਧਰ ਨੂੰ।
ਦਿਲਬਾਗ ਦਾ ਹੁੰਦਾ ਠੀਕ ਠਾਕ ਵਾ?
ਹਾਂਜੀ। ਹਾਂਜੀ ਠੀਕ ਆ, ਵਧੀਆ।
ਅੱਛਾ।
ਮੰਮੀ ਕੱਪੜੇ ਕੀ ਬਦਲਨੇ ਆ, ਉੱਥੇ ਵੀ ਜਾ ਕੇ ਕੰਮ ਹੀ ਕਰਨਾ ਵਾ। ਤੇ ਕੋਈ ਨਹੀਂ ਇੱਦਾਂ ਹੀ ਚੱਲ ਜਾਂਦੇ ਆ, ਭੂਆ ਜੀ ਵੀ ਆਪਣੇ ਹੀ ਆ, ਕਿਹੜੇ ਬਗਾਨੇ ਆ।
ਆਹੋ ਤੇ ਆ ਚੱਲ ਫਿਰ ਆ ਚੱਲੀਏ ਫਿਰ ਘੜੀ ਕੁ ਚੱਲ ਜੀਏ।
ਚਲੋ।
ਲਵਲੀ।
ਹਾਂਜੀ।
ਪੁੱਤ ਕਿੰਨਾ ਚਿਰ ਹੋਇਆ ਵਾ, ਆਈਆਂ ਹੀ ਨਹੀਂ ਗੀਆਂ।
ਚਾਚੀ ਤੇ ਕਹਿਣ ਡਈ ਸੀ ਅਸੀਂ ਆ ਗਏ ਤੁਹਾਡੇ ਮਗਰ ਹੀ, ਆਉਣ ਵਾਲੀਆਂ ਹੀ ਹੋਣੀਆਂ ਵਾ।
ਚੱਲ ਟਾਈਮ ਨਾਲ ਆ ਜਾਂਦੀਆਂ ਤੇ ਗੱਲਬਾਤ ਕਰਕੇ ਤੇ ਅਸੀਂ ਵੀ ਜਾਂਦੇ।
ਚਲੋ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਲੈ ਆ ਹੀ ਗਏ ਆ। ਚਾਚੀ ਜੀ ਆ ਜਾਓ ਇੱਥੇ।
ਬੈਠੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਬੀ।
ਰਮਨ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਹਾਂ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਅੱਛਾ, ਵਧੀਆ ਵਧੀਆ ਆਪਣਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕੀ ਹਾਲ ਚਾਲ ਆ?
ਹਾਂਜੀ ਹਾਂਜੀ ਠੀਕ ਠਾਕ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ ਬਾਲ ਬੱਚੇ ਦਾ?
ਚਲੋ ਹਾਂਜੀ ਵਧੀਆ।
ਅੱਛਾ। ਹੋਰ ਭਾਬੀ ਦਲਜੀਤ ਠੀਕ ਆ?
ਹਾਂ ਹਾਂਜੀ ਹਾਂਜੀ ਆਉਂਦਾ, ਠੀਕ ਠਾਕ ਆ, ਵਧੀਆ ਸਭ।
ਦਿਲਬਾਗ ਦਾ ਆਉਂਦਾ ਫੋਨ? ਚੱਲ ਠੀਕ ਠਾਕ ਹੀ ਚਾਹੀਦੇ। ਹੋਰ ਕਣਕ ਕੁਣਕ ਸਾਂਭੀ ਗਈ ਹੈ?
ਹਾਂਜੀ, ਸਾਂਭੀ ਗਈ ਹੈ।
ਚੱਲ ਮੀਂਹ ਮਾਂ ਤੋਂ ਪਹਿਲਾਂ।
ਤੁਸੀਂ ਉਦਣ ਵੀ ਆਏ ਭੂਆ ਜੀ, ਹੋ ਕੇ ਨਹੀਂ ਗਏ ਘਰੋਂ?
ਪੁੱਤ ਉਦਣ ਵੀ ਨਾ ਥੋੜਾ ਟਾਈਮ ਹੀ ਸਾਡੇ ਕੋਲ, ਫਿਰ ਅਸੀਂ ਇਧਰੋਂ ਹੋ ਕੇ ਚਲ ਗਏ।
ਠੀਕ ਆ। ਮੰਮੀ ਜੀ ਨੇ ਮੈਨੂੰ ਦੱਸਿਆ ਸੀ ਤੇ ਮੈਂ ਕਹਿਣ ਡਈ ਸੀ, ਮੈਂ ਚੱਲ ਮਾੜਾ ਜਿਹਾ ਹੋ ਹੀ ਜਾਂਦੇ ਇੱਥੋਂ।
ਛੇਤੀ ਛੇਤੀ ਵਿੱਚ ਆਏ।
ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ ਇਹਨਾਂ ਨੂੰ, ਨਹੀਂ ਮੰਨੀ।
ਨਹੀਂ ਇਹਨਾਂ ਤੇ ਜ਼ੋਰ ਲਾਇਆ ਸੀ, ਤੈਨੂੰ ਪਤਾ ਵਾ ਅਸੀਂ ਵੀ ਇਕੱਲੇ ਘਰੇ ਹੈਗੇ ਆ, ਜਾ ਕੇ ਡੰਗਰ ਵੱਛੇ ਦਾ ਵੀ ਵੇਖਣਾ ਹੁੰਦਾ ਵਾ ਫਿਰ।
ਹਾਂਜੀ ਇਹ ਗੱਲ ਤੇ ਹੈਗੀ ਆ।
ਹਾਂ, ਤਾਂ ਛੇਤੀ ਚਲ ਗਏ ਹਾਂ। ਇਧਰੋਂ ਸਗੋਂ ਲਵਲੀ ਨੂੰ ਬੜਾ ਜ਼ੋਰ ਲਾਇਆ ਵੀ ਰੋਟੀ ਪਾਣੀ ਖਾ ਕੇ ਜਾਇਓ, ਤੇ ਮੈਂ ਕਿਹਾ ਨਹੀਂ ਰੋਟੀ ਨੀ ਗੀ ਹੁਣ ਖਾਣੀ, ਜਾ ਕੇ ਤੇ ਘਰ ਦਾ ਵੇਖੀਏ।
ਠੀਕ ਆ। ਠੀਕ ਆ।
ਤੈਨੂੰ ਪਤਾ ਹੁਣ ਦੁਪਹਿਰ ਲੱਗੀ, ਲੋਕੀ ਅੰਦਰੋਂ ਅੰਦਰ ਹੀ ਵੜੇ ਹੁੰਦੇ ਆ।
ਹਾਂਜੀ ਇਹ ਵੀ ਹੋ ਜਾਂਦਾ ਭੂਆ ਜੀ।
ਹਾਂ ਤੇ ਮੈਂ ਕਿਹਾ ਚੱਲ ਜਾਈਏ ਘਰ ਨੂੰ।
ਚਲੋ ਕੋਈ ਨਹੀਂ, ਤੁਸੀਂ ਬੈਠੋ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਬਹਿ ਜਾ ਕੋਈ ਗੱਲ ਨਹੀਂ, ਚਾਹ ਕੀ ਪੀਣੀ ਆ।
ਨਹੀਂ ਨਹੀਂ ਕੋਈ ਨਹੀਂ, ਬੈਠੋ ਤੁਸੀਂ।
ਭਾਬੀ ਮੈਂ ਤਾਂ ਤੁਹਾਨੂੰ ਸੱਦਿਆ ਸੀਗਾ, ਸਾਡੇ ਨਾਲ ਲਾਗੇ ਪਿੰਡ ਦੀ ਕੁੜੀ ਆ ਤੇ ਉਹ ਨਾ ਵਿਆਹੀ ਸੀ ਪਹਿਲਾਂ, ਤੇ ਚੱਲ ਇਹ ਆ ਪਰਿਵਾਰ ਚੰਗਾ ਵਾ, ਤੇ ਮੈਨੂੰ ਇਹ ਸੀਗਾ ਵੀ ਹੁਣ ਲਵਲੀ ਦਾ ਵੀ ਕੰਮ ਔਖਾ ਹੀ ਆ, ਹੁਣ ਨਿਆਣੀ ਇਕੱਲੀ ਘਰ ਰਹਿੰਦੀ ਆ, ਜਿੱਦਾਂ ਹੁਣ ਹੱਥ ਉਹਦਾ ਠੀਕ ਨਹੀਂਗਾ, ਕੰਮ ਉਹਨੇ ਵਿਚਾਰੀ ਨੇ ਕੀ ਕਰ ਲੈਣਾ ਵਾ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤੇ ਗਾੜੀ ਗੱਲ ਤੋਰੀਏ, ਚੱਲ ਇਹਦਾ ਵੀ ਘਰ ਵਸ ਜੂਗਾ।
ਰਮਨ ਵੇਖ ਲਾ, ਜੇ ਤੇ ਕੁੜੀ ਆ ਚੰਗੀ ਤੇ ਫੇਰ ਇਹਦਾ ਕਰਵਾਇਓ ਕਿਤੇ। ਵੀ ਅੱਗੇ ਬੜਾ ਧੱਕਾ ਹੋਇਆ ਮੁੰਡੇ ਦੇ ਨਾਲ, ਅੱਗੇ ਕੀ ਰਹਿ ਗਿਆ, ਅੱਗੇ ਪੈਲੀ ਪੁਲੀ ਵੇਚ ਗਈ ਆ ਵਿਚਾਰੇ ਦੀ, ਅੱਗੇ ਕੋਈ ਹਾਲ ਰਿਹਾ ਕੋ ਘਰ ਦਾ ਵਾ ਇਹਨਾਂ ਦਾ।
ਨਹੀਂ ਨਹੀਂ ਭਾਬੀ, ਜੇ ਹੁਣ ਕਰਾਂਗੇ ਨਾ ਵੇਖ ਕੇ ਹੀ ਕਰਾਂਗੇ, ਏਦਾਂ ਥੋੜਾ ਕਰ ਦੇਣਾ। ਉਹ ਤੇ ਮੈਨੂੰ ਵੀ ਪਤਾ ਵਾ ਵੀ ਅੱਗੇ ਇਹਦੇ ਨਾਲ ਕੀ ਬਣਿਆ ਵਾ।
ਬਹੁਤ ਔਖਾ ਹੋਇਆ ਵਾਂਗੀ ਇਹਦੇ ਨਾਲ।
ਵੇਖੋ ਭਾਬੀ ਜੀ, ਹੈ ਤਾਂ ਸਾਡੇ ਲਾਗੇ ਤੇ ਬੰਦੇ ਆ ਭਲੇ ਮਾਨਸ, ਤੇ ਉਹਨਾਂ ਵਿਚਾਰਿਆਂ ਨਾਲ ਵੀ ਧੱਕਾ ਹੋਇਆ ਵਾ। ਮੁੰਡਾ ਹੀ ਅਮਲੀ ਤੇ ਇਹ ਵਿਚਾਰੇ ਭਲੇ ਮਾਨਸ ਬੰਦੇ ਸੀ ਤੇ ਇਹਨਾਂ ਦੀ ਆਪੋ ਦੀ ਬਣੀ ਨਹੀਂ, ਤੇ ਛੋਟਾ ਜਿਹਾ ਮੁੰਡਾ ਵਾ ਉਹਦਾ ਕੁੜੀ ਦਾ, ਤੇ ਛੱਡ ਛਡਾ ਹੋ ਗਿਆ ਵਾ।
ਅੱਛਾ। ਵੇਖ ਲਓ, ਸੋਚ ਵਿਚਾਰ ਕੇ ਕਰਿਓ ਕੰਮ ਜਿਹੜਾ ਕਰਨਾ ਵਾ, ਕੱਲ ਨੂੰ ਇਹ ਨਾ ਧੱਕਾ ਨਾ ਹੋਵੇ ਇਹਦੇ ਨਾਲ ਵਿਚਾਰੇ ਨਾਲ ਫੇਰ।
ਭੂਆ ਜੀ ਮੈਂ ਤੇ ਕਹਿਣ ਡਿਆ ਵੀ ਰੁਕ ਜਾਂਦੇ ਆ ਜੀ, ਜਿੱਦਾਂ ਫੁੱਫੜ ਜੀ ਕਹਿਣ ਡੇ ਆ ਵੀ ਮੁੰਡਾ ਵੀ ਆ ਉਹਦਾ ਇੱਕ, ਤੇ ਕੱਲ ਨੂੰ ਜੇ ਗੋਪੀ ਨੂੰ ਨਾ ਚੰਗਾ ਚਾਹਿਆ ਤੇ ਫਿਰ ਕੀ ਕਰਾਂਗੇ?
ਕੋਈ ਗੱਲ ਨਹੀਂ ਲਵਲੀ, ਉਹ ਸਾਰੀ ਗੱਲ ਨਾ ਜਦੋਂ ਤੋਰਾਂਗੇ ਗੱਲ ਕਰ ਲਾਂਗੇ, ਏਦਾਂ ਨੀ ਗਾ ਅਸੀਂ ਕਰਨਾ, ਮੈਨੂੰ ਵੀ ਪਤਾ ਵਾ ਮੁੜ ਕੇ ਆਣ ਕੇ ਨਾ ਪੁੱਛਦੀਆਂ ਨਹੀਂ ਹੁੰਦੀਆਂ। ਉਹਨਾਂ ਦੇ ਮਾਂ ਪਿਓ ਨਾਲ ਗੱਲ ਕਰਾਂਗੇ ਵੀ ਵੇਖ ਲਓ ਕੱਲ ਨੂੰ ਸਾਨੂੰ ਲਾਮਾ ਨਹੀਂ ਮਿਲਣਾ ਚਾਹੀਦਾ, ਉਹਦੀ ਕੁੜੀ ਵੀ ਆ, ਉਹਨੂੰ ਸਾਂਭਣਾ ਪੈਣਾ ਵਾ, ਰੋਟੀ ਪਾਣੀ ਵੀ ਦੇਣਾ ਪੈਣਾ, ਸਿਰ ਪੈਰ ਵਾਹ ਕੇ ਸਕੂਲ ਵੀ ਭੇਜਣਾ ਪੈਣਾ ਵਾ।
ਹਾਂਜੀ।
ਉਹ ਰਮਨ, ਏਦਾਂ ਦੀ ਗੱਲ ਨਹੀਂ ਹੁੰਦੀ, ਜਿਹਨੇ ਧੱਕੇ ਖਾਦੇ ਹੋਣ ਨਾ ਉਹ ਏਦਾਂ ਦੇ ਕੰਮ ਨਹੀਂ ਕਰਦੀਆਂ।
ਚਲੋ ਸਾਡਾ ਤਾਂ ਫਰਜ਼ ਬਣਦਾ ਨਾ ਉਹਨਾਂ ਨੂੰ ਕਹਿਣ ਦਾ, ਉਹ ਵੀ ਆਪਣੀ ਧੀ ਨੂੰ ਸਮਝਾਉਣਗੇ ਵੀ ਜੇ ਗਾੜੀ ਉਹਦੀ ਕੁੜੀ ਆ, ਉਹਨੂੰ ਆਪਣੀ ਧੀ ਬਣਾ ਕੇ ਰੱਖੀ।
ਵੈਸੇ ਇਹ ਤਾਂ ਗੱਲ ਤੇਰੀ ਸਹੀ ਆ।
ਪਰ
ਮੈਂ ਤੇ ਆਨਾ ਫੁੱਫੜ ਜੀ ਦੋ ਕੁ ਸਾਲ ਰੁਕ ਜੀ ਆ ਜੀ।
ਉਹ ਮੇਰੀ ਗੱਲ ਸੁਣ, ਉਹ ਨਿੱਕੀ ਜਿਹੀ ਹੈਗੀ ਆ ਗੋਪੀ ਵਿਚਾਰੀ, ਠੀਕ ਆ ਕਿ ਨਹੀਂ? ਤੇ ਕਿੱਥੇ ਉਹ ਵਿਚਾਰੀ ਦਾ ਹੱਥ ਸੜ ਗਿਆ, ਕਦੀ ਕੁਛ ਹੋ ਗਿਆ, ਇਹਨਾਂ ਕੰਮਾਂ ਤੋਂ ਤਾਂ ਬਚੇਗਾ।
ਨਾਲੇ ਕਦੀ ਛੁੱਟੀ ਕਰ ਲੈਂਦੀ ਆ, ਕਦੀ ਸਕੂਲੇ ਚਲ ਜਾਂਦੀ ਆ, ਉਹ ਘਰ ਹੋਊਗੀ ਰੋਟੀ ਪਾਣੀ ਦੇ ਕੇ ਸਕੂਲ ਤੇ ਤੋਰੂਗੀ, ਤੈਨੂੰ ਵੀ ਕੰਮ ਤੇ ਘੱਲੂਗੀ ਰੋਟੀ ਪਾਣੀ ਖਵਾਲ ਕੇ। ਹੁਣ ਕਦੀ ਪੱਕ ਗਈ ਤੇ ਕਦੀ ਨਾ ਪੱਕੀ, ਹੁਣ ਘਰਾਂ ਵਰਗੇ ਘਰ ਵਾ, ਉਹਨਾਂ ਕੇ ਵੀ ਰੋਜ਼ ਪਕਾ ਕੇ ਨਹੀਂ ਦਿੱਤੀ ਜਾਂਦੀ ਰੋਟੀ, ਔਖਾ ਹੋ ਜਾਂਦਾ ਵਾ। ਆਪਣੇ ਘਰਾਂ ਦੇ ਪੁੱਤ ਸਾਰੇ ਕੰਮ ਕਰਨਾ ਫੇਰ ਹੀ ਚੰਗੇ ਲੱਗਦੇ ਆ।
ਚਲੋ ਵੇਖ ਲਓ ਫਿਰ ਸਲਾਹ ਕਰਕੇ ਜਿੱਦਾਂ ਵੀ ਰੋਕ ਹੁੰਦਾ।
ਚੱਲ ਤੂੰ ਵੇਖ ਲਈ, ਜੇ ਕੁੜੀ ਤੇਰੇ ਪਸੰਦ ਹੋਊ ਤਾਂ ਗਾੜੀ ਗੱਲ ਤੋਰਾਂਗੇ, ਨਹੀਂ ਤਾਂ ਨਾ ਸਹੀ। ਤੁਸੀਂ ਵੀ ਪੁੱਛ ਦੱਸ ਕਰ ਲਓ, ਸਾਡੇ ਸਿਰ ਤੇ ਨਾ ਨਾ ਰਹੋ।
ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਰੋਕ ਹੁੰਦਾ ਉੱਦਾਂ ਕਰ ਲਓ ਤੁਸੀਂ ਫਿਰ।
ਕਿਉਂ ਭਾਬੀ?
ਕੋਸ਼ਿਸ਼ ਤੇ ਕਰ ਲਈ ਹੁਣ ਗਾੜੀ, ਹੁਣ ਅਸੀਂ ਇਹੋ ਡਰਨੇ ਆ ਵੀ ਹੁਣ ਕੁੜੀ ਦਾ ਕਿੱਦਾਂ ਕੀ ਬਣੂਗਾ।
ਚਾਹ ਪੀ ਲਓ ਪਹਿਲਾਂ, ਚਾਹ ਪਹਿਲਾਂ।
ਚੱਲ ਪੀ ਲਓ ਚਾਹ।
ਤੂੰ ਨੀ ਆਪਣੀ ਲਿਆਈ ਦਲਜਿੰਦਰ?
ਨਹੀਂ, ਮੈਂ ਨਹੀਂ ਪੀਣੀ ਭੂਆ ਜੀ, ਤੁਸੀਂ ਪੀਓ।
ਆ ਲੈ ਲਓ। ਪੀ ਲਓ ਤੁਸੀਂ, ਕੋਈ ਗੱਲ ਨਹੀਂ, ਮੈਂ ਬਾਅਦ ਚ ਪੀ ਲੂੰਗਾ।
ਨਹੀਂ ਨਹੀਂ, ਪੀ ਲਵਲੀ ਤੂੰ।
ਭੂਆ ਜੀ, ਗੱਲ ਵਾ ਇੱਦਾਂ, ਵਿਆਹ ਤੇ ਮੈਂ ਕਰਾ ਲੈਣਾ ਵਾ ਦੂਜਾ, ਪਰ ਇਹ ਆ ਵੀ ਉਹਨਾਂ ਨਾਲ ਵੀ ਗੱਲ ਕਰਨੀ ਪੈਣੀ ਹੈ ਵੀ ਇਹ ਨਾ ਹੋਏ ਵੀ ਕੱਲ੍ਹ ਨੂੰ ਆਉਂਦੇ ਆਣ ਕੇ ਕਹੇ ਵੀ ਮੇਰੇ ਮੁੰਡੇ ਦੇ ਨਾਂ ਲਾ ਦਿਓ ਸਭ ਕੁਛ।
ਨਹੀਂ ਪੁੱਤ, ਉਹ ਸਾਰੀ ਗੱਲ ਕਰਾਂਗੇ।
ਹਾਂਜੀ।
ਜੇ ਤੇ ਕੁੜੀ ਨੂੰ ਚੰਗਾ ਜਾਣੂ ਤੇ ਫਿਰ ਗਾੜੀ ਵੇਖਾਂਗੇ।
ਓਏ ਆਹੋ।
ਹੁਣ ਇਹ ਆ ਮਿਲਣਾ ਤਾਂ ਉਹਨੇ ਹੀ ਆ ਮਾਵਾਂ ਵਾਂਗੂ।
ਹਾਂਜੀ।
ਚੱਲ ਜੇ ਮੁੰਡਾ ਮਗਰੋਂ ਵੀ ਲੈ ਕੇ ਆਉਣਾ ਉਹਨੇ, ਕੋਈ ਗੱਲ ਨੀ ਗੀ, ਭਰਾਵਾਂ ਵਾਂਗੂ ਕੁੜੀ ਨੂੰ ਮਿਲੂਗਾ, ਦਿਨਾਂ ਵਾਰਾਂ ਤੇ ਜਾਊਗਾ।
ਹੂੰ ਹੂੰ।
ਉਹ ਬਾਕੀ ਪੁੱਤ ਤੂੰ ਫਿਕਰ ਨਾ ਕਰ, ਅਸੀਂ ਸਾਰੀ ਗੱਲਬਾਤ ਕਰਕੇ ਫੇਰ ਇਹ ਕੰਮ ਕਰਾਂਗੇ।
ਉਹ ਆਹੋ, ਇਹੋ ਹੀ ਆ ਨਾ ਫੁੱਫੜ ਜੀ, ਗੇਤੀ ਗੱਲ ਕੀਤੀ ਹੋਏ ਨਾ ਫਿਰ ਬੰਦਾ ਕਹਿਣ ਵਾਲਾ ਬਣਦਾ ਬਾਅਦ ਚੋਂ ਵੀ ਅਸੀਂ ਆਹ ਗੱਲ ਕੀਤੀ ਸੀ।
ਉਹ ਇਹ ਗੱਲ ਤੋਂ ਤੂੰ ਨਾ ਬੇਫਿਕਰ ਰਹਿ।
ਤੇ ਬਾਕੀ ਜਿੱਦਾਂ ਤੁਹਾਨੂੰ ਰੋਕ ਹੁੰਦਾ ਨਾ ਉੱਦਾਂ ਕਰ ਲੈਂਦੇ ਹਾਂ।
ਕੋਈ ਗੱਲ ਨਹੀਂ, ਅਜੇ ਤੇ ਤੇਰੇ ਫੁੱਫੜ ਨੇ ਦੱਸਿਆ ਹੀ ਆ ਮੈਨੂੰ।
ਹਾਂਜੀ।
ਅਸੀਂ ਘਰ ਜਾਵਾਂਗੇ, ਸਲਾਹ ਕਰਾਂਗੇ ਉਹਨਾਂ ਨਾਲ ਵੀ ਕੀ ਆਂਦੇ ਆ, ਕਿੱਥੋਂ ਬੋਲਦੇ ਆ, ਫਿਰ ਦੱਸਾਂਗੇ ਵੀ ਉਹਦੀ ਵੀ ਕੁੜੀ ਆ ਇੰਨੇ ਕੁ ਸਾਲ ਦੀ, ਵੀ ਸਾਰੇ ਕੰਮ ਉਹਦੇ ਕਰਨੇ ਪੈਣੇ ਆ, ਮਾਂ ਬਣ ਕੇ ਰਹਿਣਾ ਪੈਣਾ ਵਾ।
ਹੂੰ ਹੂੰ। ਹੂੰ ਹੂੰ। ਹਾਂਜੀ। ਹੂੰ, ਕੋਈ ਗੱਲ ਨਹੀਂ, ਕਰ ਲੈਂਦੇ ਆ ਫਿਰ।
ਰ-
ਪੁੱਤ ਸਫ਼ਰ ਬੜਾ ਲੰਮਾ ਵਾ, ਏਦਾਂ ਨੀਗਾ ਝੱਟ ਲੰਘਣਾ, ਤੂੰ ਵੀ ਸਿਆਣਾ ਵਾ।
ਹਾਂਜੀ।
ਰਮਨ, ਕੋਈ ਸੌ ਜੋ ਮਾਂ ਬਣਦੀ ਆ ਬਗਾਨੀ। ਆਪਣੀ ਮਾਂ ਜਿਹੜੀ ਆਪਣੀ ਹੁੰਦੀ ਆ, ਬਗਾਨੀ ਜਿਹੜੀ ਆ ਨਾ, ਉਹਨੇ ਬਗਾਨਾ ਕੰਮ ਕਰਕੇ ਦੱਸਣਾ ਵਾ ਉਹਨੇ।
ਹੈ ਤਾਂ ਭਾਬੀ ਠੀਕ ਵਾ, ਪਰ ਹੁਣ ਮਰਦਿਆਂ ਦੇ ਤਰਲੇ ਹੀ ਆ ਨਾ, ਕਰਨਾ ਤੇ ਪੈਣਾ ਹੀ ਆ।
ਆਹ।
ਜੇ ਨਾ ਕਰਾਂਗੇ ਤੇ ਇਹਨਾਂ ਦੇ ਮੂੰਹ ਵੱਲ ਵੇਖੋ, ਇਹਨਾਂ ਨੂੰ ਰੋਟੀ ਪਾਣੀ ਰੋਜ਼ ਕੌਣ ਪਕਾ ਕੇ ਦਊਗਾ?
ਇਹ ਤੇ ਹੁਣ ਠੀਕ ਆ, ਤੇ ਹੁਣ ਕੁੜੀ ਦਾ ਬਹੁਤਾ ਮਾਰਦਾ ਵਾ ਨਾ, ਕੁੜੀ ਨੂੰ ਚੰਗਾ ਜਾਣੇ ਤੇ ਫੇਰ ਵਾ ਨਾ। ਉਹਨਾਂ ਸਾਰੀ ਦਿਹਾੜੀ ਉਹਨੂੰ ਕੰਮ ਡਾਹ ਹੜਿਆ ਕਰੇ ਤੇ ਆਪ ਬੋਲਣਗੇ ਤੇ ਬਹਿ ਰਿਹਾ ਕਰੇ ਉਹ।
ਉਹ ਕੋਈ ਗੱਲ ਨਹੀਂ ਭਾਬੀ, ਤੁਸੀਂ ਫਿਕਰ ਨਾ ਕਰੋ, ਆਦ ਲੈਣ ਦੋ ਉਹਨੂੰ।
ਭਾਬੀ ਗੱਲ ਤੇ ਇੱਕ ਆ, ਲਵਲੀ ਦੇ ਸਿਰ ਤੇ ਆ।
ਹੂੰ।
ਜੇ ਕਿੱਲਾ ਕਾਇਮ ਹੋਵੇ ਨਾ ਕੋਈ ਗੱਲ ਨਹੀਂ ਹੁੰਦੀ, ਜੇ ਪਹਿਲੇ ਦਿਨ ਤੋਂ ਦਬਕਾ ਮਾਰ ਕੇ ਰੱਖੂਗਾ ਵੀ ਕੁੜੀ ਨੂੰ ਵੀ ਨਾ ਆਪਣੇ ਮੁੰਡੇ ਵਾਂਗੂ ਪਿਆਰ ਕਰਨਾ ਵਾ, ਫੇਰ ਤੇ ਨੀ ਗੀ ਬੋਲਦੀ। ਹੁਣ ਅਸੀਂ ਤਾਂ ਕਹਿ ਹੀ ਸਕਦੇ ਆ, ਹੁਣ ਘਰ ਵਿੱਚ ਤੇ ਇਹਨਾਂ ਦੋਵਾਂ ਜੀਆਂ ਨੇ ਰਹਿਣਾ ਵਾ, ਇਹ ਵੀ ਥੋੜਾ ਬਹੁਤਾ ਉਹਨੂੰ ਕਵੇ ਵੀ ਜੇ ਮੈਨੂੰ ਕੁੜੀ ਨੇ ਕੋਈ ਗੱਲਬਾਤ ਦੱਸੀ ਫਿਰ ਮੇਰੇ ਤੋਂ ਬੁਰਾ ਕੋਈ ਨੀ ਗਾ ਹੈਗਾ।
ਹਾਂਜੀ। ਆਹੋ ਇਹ ਤਾਂ ਆਹੋ ਇਹ ਤਾਂ ਗੱਲ ਹੈਗੀ ਆ, ਪਰ ਹੁਣ ਇਹ ਵੇਖ ਲਓ ਸੋਚ ਵਿਚਾਰ ਕੇ ਜਿੱਦਾਂ ਤੁਹਾਡਾ ਰੋਗ ਆਉਂਦਾ ਵਾ।
ਕੋਈ ਨਹੀਂ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਨਾ।
ਹਾਂਜੀ, ਚਲੋ ਕੋਈ ਗੱਲ ਨਹੀਂ, ਕਰਕੇ ਵੇਖ ਲਿਓ ਤੁਸੀਂ ਗੱਲ।
ਅਜੇ ਤਾਂ ਅਸੀਂ ਤੁਹਾਡੇ ਨਾਲ ਗੱਲ ਕੀਤੀ, ਅਗਲੇ ਨੇ ਕੀਤਾ ਜੇ ਕੀ ਕਹਿਣਾ ਵਾ, ਜਾ ਕੇ ਕੋਈ ਗੱਲ ਨਹੀਂ ਉਹਨਾਂ ਨਾਲ ਕਰਦੇ ਆ ਗੱਲ।
ਆਹ ਕਰਕੇ ਗੱਲ ਤੇ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਆਹੋ।
ਆਹੋ, ਮੈਂ ਵੀ ਆਊਂਗਾ ਕਿਸੇ ਦਿਨ, ਮਾਰੂੰਗਾ ਫੇਰਾ ਤੁਹਾਡੇ ਕੋਲ।
ਚੱਲੀਏ ਰਮਨ।
ਅੱਛਾ ਰਮਨ, ਆ ਚੱਲੀ ਫਿਰ ਘਰ ਨੂੰ ਹੁਣ।
ਭਾਬੀ ਮਿਲ ਤੇ ਇੱਥੇ ਲਿਆ ਸੀਗਾ, ਸਾਨੂੰ ਵੀ ਕਿੰਨਾ ਟਾਈਮ ਲੱਗ ਜਾਣਾ।
ਤਾਂ ਕੀ ਆ, ਦਲਜੀਤ ਨੂੰ ਨੀ ਮਿਲਣਾ?
ਚੱਲ ਦਲਜੀਤ ਨੂੰ ਮਿਲ ਲੈਨੇ ਆ, ਪਰ ਚਾਹ ਪਾਣੀ ਦੀ ਖੇਚਲ ਨਾ ਕਰਿਓ, ਚਾਹ ਪਾਣੀ ਇੱਥੋਂ ਪੀ ਲਿਆ ਵਾ।
ਆਹ। ਚਲ ਆ ਜਾਓ ਘੜੀ ਫਿਰ।
ਚੱਲ ਪੰਜ ਦਸ ਮਿੰਟ ਹੋਵੋ ਫਿਰ ਉੱਧਰੋਂ।
ਚੱਲ ਆ ਵੀ ਚੰਗਾ ਹੋ ਗਿਆ ਵੀ ਬਾਪੂ ਨੌਕਰੀ ਕਰਦਾ ਸੀ ਤੇ ਨੌਕਰੀ ਮਿਲ ਗਈ ਟਾਈਮ ਨਾਲ। ਉਹ ਤੇ ਬਾਪੂ ਦੀ ਕਿਸਮਤ ਮਾੜੀ, ਜਿਹੜੀ ਲੜ ਲੱਗਣ ਵਾਲੀ ਸੀ ਉਹ ਵੀ ਉੱਦਾਂ ਦੀ ਨਿਕਲੀ। ਉਹ ਵੀ ਖਿਜੋ ਖਜਾਈ ਕੰਮ ਤੋਂ, ਮੈਂ ਕੰਮ ਕਰਨੀ ਆ ਸਾਰੀ ਦਿਹਾੜੀ। ਦੱਸ ਵੀ ਕੰਮ ਤੇ ਕਰਨਾ ਪੈਣਾ ਹੀ ਆ। ਜੇ ਹੁਣ ਵਿਆਹ ਕੇ ਆਈ ਆ ਤੇ ਕੰਮ ਤੂੰ ਹੀ ਕਰਨਾ ਵਾ, ਹੋਰ ਕਿਹਨੇ ਕਰਨਾ ਵਾ? ਹੁਣ ਮੈਂ ਇੱਥੇ ਆ ਜਾਂਦਾ ਸੀ, ਗੁਰਪ੍ਰੀਤ ਸਕੂਲੇ ਚਲ ਜਾਂਦੀ ਸੀ, ਤੇ ਦੱਸ ਕੰਮ ਉੱਥੇ ਕਿੰਨਾ ਕੁ ਵਾ? ਸਮਝ ਨਹੀਂ ਆਈ ਕੋਈ ਵੀ ਜ਼ਿੰਦਗੀ ਕਿੱਧਰ ਨੂੰ ਤੁਰ ਪਈ ਆ। ਚੱਲ ਇੰਨਾ ਹੀ ਬੜਾ ਵਾ ਵੀ ਨੌਕਰੀ ਹੈਗੀ ਆ, ਨਹੀਂ ਤੇ ਭੁੱਖੇ ਮਰ ਜਾਣਾ ਸੀ। ਜਿੱਦਾਂ ਉਹਨਾਂ ਪੰਦਰਾਂ ਸੋਲਾਂ ਲੱਖ ਰੁਪਈਆ ਸਾਨੂੰ ਪਾਤਾ ਸੀ ਤੇ ਅਸੀਂ ਕਿੱਧਰ ਨੂੰ ਜਾਣਾ ਸੀ। ਚੱਲ ਇਹ ਸੀ ਕਿ ਅੱਧਾ ਕਿੱਲਾ ਹੈਗਾ ਸੀ ਪੈਲੀ ਦਾ ਤੇ ਸੋਲਾਂ ਸਤਾਰਾਂ ਲੱਖ ਰੁਪਈਆ ਦਾ ਵਟਿਆ ਗਿਆ ਤੇ ਉਹ ਉਹਨਾਂ ਨੂੰ ਦੇ ਕੇ ਤੇ ਖਲਾਸੀ ਹੋਈ। ਜੇ ਉਹ ਨਾ ਨਾ ਹੁੰਦਾ ਤੇ ਮੁੜ ਕੇ ਕਿੱਥੇ ਜਾਣਾ ਸੀ ਅਸੀਂ? ਚੱਲ ਏਦਾਂ ਕਰਨਾ ਵਾ, ਮੈਂ ਨਾ ਭੂਆ ਕੋਲ ਜਾਣਾ ਵਾ ਅੱਜ। ਆਹ ਗੱਲ ਤੇ ਉਹਨਾਂ ਨੂੰ ਕੱਲ੍ਹ ਦੀ ਮੈਂ ਦੱਸੀ ਨਹੀਂ ਵੀ ਗੋਪੀ ਦੀ ਨਾਨੀ ਦਾ ਫੋਨ ਆਇਆ ਸੀ। ਚਾਚੀ ਸਾਹਮਣੇ ਤੇ ਮੈਂ ਗੱਲ ਨਹੀਂ ਕੀਤੀ, ਪਰ ਮੈਂ ਨਹੀਂ ਸਿੱਧੇ ਮੂੰਹ ਗੱਲ ਕੀਤੀ। ਉਹਨਾਂ ਨੂੰ ਦੱਸਣਾ ਵਾ ਜਾ ਕੇ, ਫੇਰ ਜੇ ਕੱਲ੍ਹ ਨੂੰ ਪਤਾ ਲੱਗਾ ਨਾ ਕਿ ਤੈਨੂੰ ਫੋਨ ਆਉਂਦਾ ਵਾ, ਤੇ ਭੂਆ ਹੋਰ ਨਾ ਹੋਏ ਤੂੰ ਗੁੱਸਾ ਹੀ ਕਰਕੇ ਬਹਿ ਜੇ। ਉਹ ਤੇ ਸਾਡਾ ਸਾਥ ਦੇਣ ਵਾਲੇ ਆ, ਤੇ ਜਾਂ ਚਾਚੀ ਮਾੜਾ ਮੋਟਾ ਦਿੰਦੀ ਆ, ਹੋਰ ਤੇ ਕੋਈ ਰਿਸ਼ਤੇਦਾਰ ਪੁੱਛਦਾ ਨਹੀਂ ਸਾਨੂੰ। ਏਦਾਂ ਕਰਨਾ ਵਾ, ਮੁੰਡਾ ਤੇ ਉੱਥੇ ਵਾਕਬ ਹੀ ਆ, ਉਹਨੂੰ ਕਵਾਂਗਾ ਵੀ ਜੇ ਕੋਈ ਅਫਸਰ ਆ ਵੀ ਜਾਊਗਾ ਨਾ, ਕਹੀਂ ਵੀ ਜ਼ਰੂਰੀ ਕੰਮ ਪੈ ਗਿਆ ਸੀ ਤੇ ਉਹ ਚਲ ਗਿਆ ਵਾ, ਉੱਦਾਂ ਆਇਆ ਸੀ ਸਵੇਰ ਦਾ, ਬਾਕੀ ਉਹਨੇ ਸਾਂਭ ਲੈਣਾ ਆਪੇ। ਉੱਦਾਂ ਦੇ ਬਾਰਾਂ ਇੱਕ ਵੱਜ ਗਿਆ ਵਾ, ਹੁਣ ਕਿਹੜਾ ਕਿਸੇ ਨੇ ਆਉਣਾ ਵਾ, ਉਹਦੇ ਵੱਲ ਹੀ ਜਾਣਾ।